ਆ ਭੰਨੀ ਪਈ ਆ ਬਾਈ ਪੁਲਿਸ ਦੀ ਗੱਡੀ। ਲਓ ਬਾਈ, ਭਾਨਾ ਸਿੱਧੂ ਵੀ ਆ ਗਿਆ। ਖਨੌਰੀ ਬਾਰਡਰ ਤੇ ਖੜਿਆ ਤੇ ਨਿਹੰਗ ਸਿੰਘ ਆਪਣੇ ਜਿਹੜੇ ਮੋਟਰਸਾਈਕਲ ਸਜਾਈ ਫਿਰਦੇ ਨੇ, ਕਿਉਂਕਿ ਅੱਜ ਸਲਾਹ ਹੈ ਵੀ ਜਿਹੜਾ ਬਾਰਡਰ ਹੈ ਉਹ ਤੋੜ ਦੇਣਾ। 3 ਦਿਨਾਂ ਤੋਂ ਲਗਾਤਾਰ ਕਿਸਾਨਾਂ ਤੇ ਜਿਹੜੇ ਗੈਂਸੀ ਗੋਲੇ ਸਿੱਟੇ ਜਾ ਰਹੇ ਨੇ, ਆਂਸੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਜਿਹੜੀਆਂ ਬੁਛਾੜਾਂ ਵੀ ਕੀਤੀਆਂ ਜਾ ਰਹੀਆਂ ਨੇ, ਪਰ ਦੋਸਤੋ ਫੇਰ ਵੀ ਜਿਹੜੇ ਕਿਸਾਨ ਦਬੇ ਨਹੀਂ। ਕੁਝ ਕੁ ਜਥੇਬੰਦੀਆਂ ਜਿਹੜੀਆਂ ਕਿਸਾਨਾਂ ਦੇ ਹੱਕ ਵਿੱਚ ਨਹੀਂ ਆਈਆਂ ਸੀ, ਪਰ ਉਹ ਜਥੇਬੰਦੀਆਂ ਨੇ ਵੀ ਜਿਹੜਾ ਹੁਣ ਐਲਾਨ ਕਰਤਾ ਵੀ ਇਕੱਠੇ ਹੋ ਕੇ ਜਿਹੜਾ ਦਿੱਲੀ ਜਾਵਾਂਗੇ। ਆ ਦੇਖੋ, ਸਵੇਰ ਦਾ ਮਾਹੌਲ ਹੈ ਜਿਹੜਾ ਬਿਲਕੁਲ ਸਿੰਘ ਸਜੇ ਫਿਰਦੇ ਨੇ, ਸਾਡੇ ਕਿਸਾਨ ਜਿਹੜੇ ਸਜੇ ਫਿਰਦੇ ਨੇ, ਕਿਉਂਕਿ ਦੋਸਤੋ ਅੱਜ ਜਿਹੜਾ ਆ ਬਹੁਤ ਚਿਰ ਜਿਹੜਾ ਚੁੱਪ ਰਹਿ ਕੇ ਵੇਖ ਲਿਆ, ਪਰ ਹੁਣ ਕਹਿੰਦੇ ਅੱਜ ਜਿਹੜਾ ਬਾਰਡਰ ਤੋੜਨਾ ਹੀ ਤੋੜਨਾ। ਸਾਹਮਣੇ ਜਿਹੜੀ ਫੌਜ ਹੈ ਤੇ ਇੱਧਰ ਜਿਹੜਾ ਆਪਾਂ ਕਿਸਾਨਾਂ ਵਾਲੇ ਪਾਸੇ, Punjab ਵਾਲੇ ਪਾਸੇ ਖੜੇ ਆ। ਝੰਡੇ ਝੂਲਦੇ ਪਏ ਨੇ ਸਾਡੇ ਪੰਥ ਦੇ, ਸਾਡੀਆਂ ਕਿਸਾਨ ਜਥੇਬੰਦੀਆਂ ਦੇ। ਮਾਹੌਲ ਹੈ ਜਿਹੜਾ ਉਹ ਕਾਫੀ ਵਿਗੜਿਆ ਹੋਇਆ, ਕਿਉਂਕਿ ਦੋਸਤੋ ਜਿਹੜੇ ਕਾਫੀ ਜਿਹੜੇ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਤੇ ਕਾਫੀ ਪਾਣੀ ਦੇ ਬੁਛਾੜਾਂ ਕੀਤੀਆਂ ਜਾ ਰਹੀਆਂ ਨੇ। ਤੇ ਇੱਕ ਨੌਜਵਾਨ ਕੱਲ ਜਿਹੜਾ ਹਰਿਆਣੇ ਪੁਲਿਸ ਕੋਲੇ ਗਿਆ ਸੀ ਲੰਗਰ ਛਕਾਣ, ਪਰ ਉਹਨਾਂ ਨੇ ਜਿਹੜਾ ਕਾਫੀ ਉਸ ਨੌਜਵਾਨ ਨਾਲ ਮਾੜੀ ਵੀ ਕੀਤੀ ਤੇ ਜਿਹੜੇ ਉਹਦੇ ਆਪਾਂ ਕਹਿ ਦਈਏ ਪਲਾਸਟਿਕ ਦੀਆਂ ਗੋਲੀਆਂ ਵੀ ਮਾਰੀਆਂ ਤੇ ਫੱਟੜ ਪੂਰੀ ਤਰ੍ਹਾਂ ਜਿਹੜਾ ਫੱਟੜ ਕਰਤਾ। ਪਰ ਉਸ ਨੌਜਵਾਨ ਨੇ ਵੀ ਕਹਿ ਕੇ ਆਇਆ ਹਰਿਆਣੇ ਪੁਲਿਸ ਨੂੰ, ਹਰਿਆਣੇ ਦੀ ਜਿਹੜੀ ਜਿੰਨੀ ਵੀ ਫੌਜ ਲੱਗੀ ਹੈ ਵੀ ਅਸੀਂ ਟੱਪਾਂਗੇ, ਜਿੰਨਾ ਵੀ ਮਰਜ਼ੀ ਜ਼ੋਰ ਲਾ ਲਿਓ। ਤੇ ਬਾਰਡਰ ਦੀ ਸਥਿਤੀ ਮੈਂ ਇੱਕ ਵਾਰ ਫੇਰ ਦਿਖਾਦਾ। ਆ ਜਿਹੜੀ ਤਾਰ ਲੱਗੀ ਹੋਈ ਆ, ਉਹ ਉਧਰ ਦੂਜੇ ਪਾਸੇ ਜਿਹੜਾ ਹਰਿਆਣਾ ਪੁਲਿਸ ਖੜੀ ਹੈ, ਫੌਜ ਖੜੀ ਹੈ, ਤੇ ਇੱਧਰ ਜਿਹੜੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਮੇਨ ਬੰਦੇ ਨੇ, ਮੈਂਬਰ ਨੇ, ਉਹਨਾਂ ਨੇ ਸਾਰਿਆਂ ਨੂੰ ਰੋਕਿਆ ਹੋਇਆ। ਤੇ ਇੱਧਰ ਸਾਡੇ ਜਿਹੜੇ ਨੌਜਵਾਨ ਵੀਰ ਬੈਠ ਕੇ ਸਲਾਹਾਂ ਕਰ ਰਹੇ ਨੇ। ਆ ਕੋਈ ਸੋਚ ਰਿਹਾ ਵੀ ਬਾਰਡਰ ਕਿਵੇਂ ਟੱਪਣਾ, ਕਿਉਂਕਿ ਦੋਸਤੋ ਹਾਲੇ ਕਿਸਾਨ ਜਥੇਬੰਦੀਆਂ ਨੇ ਜਿਹੜਾ ਆ ਰੋਕਿਆ ਹੋਇਆਗਾ। ਥੋੜਾ ਜਿਹਾ ਮਾਹੌਲ ਤਾਂ ਹੀ ਉਹ ਜਿਹੜਾ ਠੰਡਾ ਹੋ ਰਿਹਾ। 3-4 ਦਿਨਾਂ ਤੋਂ ਲਗਾਤਾਰ ਜਿਹੜੇ ਗੋਲੇ ਚੱਲ ਰਹੇ ਸੀ, ਆਂਸੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ ਚੱਲ ਰਹੀਆਂ ਸੀ, ਪਰ ਹੁਣ ਜਿਹੜਾ ਮਾਹੌਲ ਹੈ ਥੋੜਾ ਜਿਹਾ ਠੰਡਾ ਹੋ ਗਿਆ, ਕਿਉਂਕਿ ਦੋਸਤੋ ਜਿਹੜਾ ਵੀ ਫੈਸਲਾ ਆਊਗਾ ਕਿਸਾਨ ਆਗੂਆਂ ਦਾ, ਉਸ ਤੋਂ ਬਾਅਦ ਜਿਹੜੇ ਸਾਡੇ ਕਿਸਾਨ ਵੀਰ ਐਕਸ਼ਨ ਲੈਣਗੇ। ਆਹ ਦੇਖੋ ਜੀ, ਖਨੌਰੀ ਬਾਰਡਰ ਦਾ ਮਾਹੌਲ ਇੱਕ ਵਾਰ ਫੇਰ ਦਿਖਾਦਾ। ਉਹ ਸਾਹਮਣੇ ਜਿਹੜੀ ਬੈਰੀਕੇਡਿੰਗ ਕੀਤੀ ਹੋਈ ਹੈ, ਪੁਲਿਸ ਵੱਲੋਂ ਕਾਫੀ ਸਖਤ ਪ੍ਰਬੰਧ ਕੀਤੇ ਗਏ ਨੇ ਤੇ ਲਗਾਤਾਰ ਜਿਹੜੀਆਂ ਸੱਤ ਲੇਅਰਾਂ ਬਣਾਈਆਂ ਗਈਆਂ ਨੇ। ਇੱਕ ਲੇਅਰ ਟੁੱਟੂਗੀ ਤਾਂ ਜਿਹੜੀ ਉਦੂੰ ਬਾਅਦ ਆ ਜਿਹੜੀ ਆਰਮੀ ਹੈ, ਫੌਜ ਆ, ਉਹ ਦੂਜੀ ਲੇਅਰ ਤੇ ਵਗ ਜੂਗੀ, ਉਦੂੰ ਪਿੱਛੇ ਵਗ ਜੂ। ਇਸ ਤਰ੍ਹਾਂ ਸੱਤ ਜਿਹੜੇ ਆਪਾਂ ਕਹਿ ਦਈਏ ਵੀ ਕੰਧਾਂ ਤਕੜੀਆਂ ਖਿੱਚੇ ਹੋਏ ਨੇ, ਜਿਨ੍ਹਾਂ ਵਿੱਚ ਪੱਥਰ ਵੀ ਲਾਏ ਹੋਏ ਨੇ ਤੇ ਹੋਰ ਵੀ ਜਿਹੜਾ ਕਾਫੀ ਸਮਾਨ, ਤਾਰਾਂ ਕੰਡੇ ਵਾਲੀਆਂ ਤੇ ਹੋਰ ਜਿਹੜਾ ਬਹੁਤ ਜ਼ਿਆਦਾ ਉਹ ਕੀਤਾ ਹੋਇਆ ਹੈਗਾ ਦੋਸਤੋ। ਤੇ ਖਨੌਰੀ ਬਾਰਡਰ ਤੇ ਸਾਡੇ ਕਿਸਾਨ ਵੀਰ ਜਿਹੜੇ ਤਿਆਰੀਆਂ ਕਰ ਰਹੇ ਨੇ, ਸਾਰਿਆਂ ਦੇ ਹੱਥ 'ਚ ਡੰਡੇ ਨੇ, ਕਿਉਂਕਿ ਦੋਸਤੋ ਕਹਿੰਦੇ ਕਿਸੇ ਵੇਲੇ ਵੀ ਜਿਹੜੀ ਲੋੜ ਪੈ ਸਕਦੀ ਹੈ, ਕਿਉਂਕਿ ਪੁਲਿਸ ਲਾਠੀ ਚਾਰਜ ਕਰ ਸਕਦੀ ਆ, ਤਾਂ ਸਾਡੇ ਵਾਲੇ ਤਾਂ ਫਿਰ ਹਥਿਆਰ ਜਿਹੜੇ ਕੋਲ ਰੱਖਦੇ ਹੁੰਦੇ ਨੇ। ਆਹ ਦੇਖੋ, ਚੜ੍ਹਦੀ ਕਲਾ 'ਚ ਨੌਜਵਾਨ ਵੀਰ, ਸਾਡੇ ਨੌਜਵਾਨ ਵੀਰ ਜਿਹੜੇ ਬਿਲਕੁਲ ਹੀ ਚੜ੍ਹਦੀ ਕਲਾ ਦੇ ਵਿੱਚ ਨੇਗੇ। ਤੇ ਆਜੋ ਆਪਾਂ ਕਿਸੇ ਨਾ ਕਿਸੇ ਵੀਰ ਨਾਲ ਜਿਹੜੀ ਗੱਲਬਾਤ ਵੀ ਕਰਦੇ ਆਂ।
ਉਹਨੂੰ ਮੋਦੀ ਨੇ ਤਾਂ ਨਹੀਂ ਦੇਣੀਆਂ ਨਾ।
ਨਾ, ਨਾ, ਨਾ।
ਲੋਕ ਵੋਟਾਂ ਤਾਂ ਜਿਹੜੇ ਪਬਲਿਕ ਨੇ ਦੇਣੀਆਂ ਨੇ।
ਪਬਲਿਕ ਨੇ ਦੇਣੀਆਂ ਨੇ।
ਪਬਲਿਕ ਅੰਦਰ ਬੰਦ ਕਰਤੀ।
ਹਾਂ।
ਪਬਲਿਕ ਅੰਦਰ ਬੰਦ ਕਰੀ, ਲੜਨ ਲੱਗ ਰਹੀ ਹੈ।
ਬਿਲਕੁਲ, ਬਿਲਕੁਲ।
ਵੋਟ ਮੋਦੀ ਕਿੱਥੋਂ ਜਿਤਾਊਗਾ ਉਹਨੂੰ?
ਇਹੀ ਲੋਕ ਨੇ, ਇਹਨਾਂ ਨੇ ਵੋਟਾਂ ਦੇਣੀਆਂ ਨੇ।
ਆਪਣੇ ਆਣਾ ਹੈ। ਹੁਣ ਲਾ ਲੈ, ਹੁਣ ਚੋਣ ਜਾਬਤਾ ਲੱਗ ਜੂਗਾ, ਮਹੀਨੇ 2 ਮਹੀਨੇ ਦੀ ਗੱਲ ਹੈ।
ਹਾਂ।
ਆਪਣੇ ਆਊ, ਆਪਾਂ ਜਵਾਬ ਨਹੀਂ ਦੇਵਾਂਗੇ ਉਹਨੂੰ ਵੀ ਜਦ ਤੱਕ ਸਾਡੇ ਡੰਡੇ ਮਾਰਨ ਲੱਗ ਰਿਹਾ ਸੀ।
ਹੁਣ
ਆਪਾਂ ਕਿਉਂ ਵੜਨ ਦਿਆਂ? ਕਿਉਂ ਖਾਲਸਾ ਜੀ?
ਕਮੇਟੀਆਂ ਤਾਂ ਇਹ ਵੀ ਬਣਾਈ।
ਤੇ ਆ ਚੜ੍ਹਦੀ ਕਲਾ ਵਾਲੇ ਸਾਡੇ ਨੌਜਵਾਨ ਵੀਰ ਆ ਬੈਠੇ ਨੇ। ਜਿੰਨਾ ਚਿਰ ਕਿਸਾਨ ਆਗੂਆਂ ਦਾ ਕੋਈ ਹੁਕਮ ਨਹੀਂ ਆਂਦਾ, ਓਨਾ ਟਾਈਮ ਜਿਹੜੇ ਸ਼ਾਂਤ ਬੈਠਣਗੇ। ਉਦੂੰ ਬਾਅਦ ਕਹਿੰਦੇ ਅਸੀਂ ਬਾਰਡਰ ਪੱਟ ਕੇ, ਇਹ ਤਾਂ ਸਾਡੇ ਖੱਬੇ ਹੱਥ ਦੀ ਖੇਡ ਹੈ, ਕਹਿੰਦੇ ਇਹ ਤਾਂ ਪੱਟੇ ਦੇਣਾ ਗਾ, ਪਰ ਜਿੰਨਾ ਚਿਰ ਕਿਸਾਨ ਆਗੂ ਨਹੀਂ ਕਹਿੰਦੇ, ਓਨਾ ਚਿਰ ਕਹਿੰਦੇ ਅਸੀਂ ਮਤਲਬ ਕੋਈ ਵੀ ਐਕਸ਼ਨ ਨਹੀਂ ਲੈਣਾ। ਤਾਂ ਦੋਸਤੋ, ਬਾਰਡਰ ਤਾਂ ਕਹਿੰਦੇ ਪੱਟੇ ਦੇਣਾ, 2 ਦਿਨ ਲੱਗਣ, 4 ਦਿਨ ਲੱਗਣ, ਕਿੰਨਾ ਕੁ ਟਾਈਮ ਜਿਹੜਾ ਸਾਨੂੰ ਰੋਕ ਲੈਣਗੇ। ਪਹਿਲਾਂ ਨਾਲੋਂ ਇਕੱਠ ਹੈ ਜਿਹੜਾ ਖਨੌਰੀ ਬਾਰਡਰ ਤੇ ਬਹੁਤ ਜ਼ਿਆਦਾ ਵੱਧ ਗਿਆ। ਜਦੋਂ ਮੈਂ ਕੱਲ੍ਹ ਆਇਆ ਸੀ ਤਾਂ ਬਾਰਡਰ ਤੇ ਜਿਹੜਾ ਇਕੱਠ ਸੀ ਉਹ ਥੋੜ੍ਹਾ ਜਿਹਾ ਘੱਟ ਸੀ, ਪਰ।